ਸੁਖ ਦੁਖ ਜਿਹ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਉਸਤਤ ਨਿੰਦਿਆ ਨਾਹਿ ਜਿਹ, ਕੰਚਨ ਲੋਹ ਸਮਾਨ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੀ ਤੈ ਜਾਨ। ਹਰਖ ਸੋਗ ਜਾ ਕੈ ਨਹੀਂ, ਬੈਰੀ ਮੀਤ ਸਮਾਨ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੀ ਤੈ ਜਾਨ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਪਿਆਰ ਵਾਲੇ ਸਤਸੰਗੀ ਜਨੋਂ, ਵੱਡਿਆਂ ਭਾਗਾਂ ਵਾਲੇ ਹੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਤਿਨਾਂ ਦੇ ਪਾਵਨ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਚੱਲ ਰਹੀ ਲੜੀਵਾਰ ਸਵਾ ਮਹੀਨੇ ਦੀ ਲੜੀ ਅਧੀਨ ਆਪ ਗੁਰੂ ਚਰਨਾਂ ਦੀ ਹਾਜ਼ਰੀ ਰੋਜ਼ਾਨਾ ਲਵਾ ਰਹੇ ਹੋ। ਆਓ ਰੱਬੀ ਬਾਣੀ ਦਾ ਕੀਰਤਨ ਸੰਗਤੀ ਰੂਪ ਅੰਦਰ ਆਪ ਜੀ ਨੇ ਸਰਵਣ ਕੀਤਾ। ਸਮਾਂ ਹੈ ਪਾਵਨ ਸ਼ਲੋਕਾਂ ਦੀ ਵਿਚਾਰ ਦਾ। ਸ਼ਲੋਕ ਨੰਬਰ 13 ਤੋਂ ਲੈ ਕੇ ਸ਼ਲੋਕ ਨੰਬਰ 15 ਤੱਕ ਅੱਜ ਤਿੰਨ ਸ਼ਲੋਕਾਂ ਦੀ ਵਿਚਾਰ ਸਤਿਗੁਰੂ ਜੀ ਦੀ ਕਿਰਪਾ ਸਦਕਾ ਆਪਾਂ ਕਰਾਂਗੇ। ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖੀ ਸਰੀਰ ਹਰ ਇੱਕ ਚੀਜ਼ ਦਾ ਪ੍ਰਭਾਵ ਕਬੂਲਦਾ ਹੈ।
ਬਾਹਰ ਮੁਖੀ ਜੇਕਰ ਵੇਖੀਏ, ਸਰੀਰ ਨੂੰ ਜਿਸ ਜਗ੍ਹਾ ਤੇ ਰੱਖਿਆ ਜਾਵੇ ਉਸ ਜਗ੍ਹਾ ਦੇ ਦਾ ਇਹ ਪ੍ਰਭਾਵ ਕਬੂਲ ਲੈਂਦਾ ਹੈ। ਠੰਡ 'ਚ ਰੱਖੋ, ਧੁੱਪੇ ਰੱਖੋ, ਛਾਂ ਦੇ ਵਿੱਚ ਰੱਖੋ, ਇਤਿਆਦਿਕ ਜਿਸ ਵੀ ਜਗ੍ਹਾ ਤੇ ਅਸੀਂ ਰੱਖਾਂਗੇ ਇਹ ਤਨ ਉਸ ਜਗ੍ਹਾ ਦਾ ਪ੍ਰਭਾਵ ਕਬੂਲ ਲਏਗਾ। ਉਸੇ ਪ੍ਰਕਾਰ ਮਨੁੱਖੀ ਮਨ ਵੀ ਇਦਾਂ ਦਾ ਹੀ ਹੈ। ਜਿਨ੍ਹਾਂ ਦੇ ਅੰਦਰ ਨਾਮ ਦੀ ਰੰਗਤ ਨਹੀਂ ਚੜੀ, ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਅੱਜ ਸਮਝਾ ਰਹੇ ਨੇ, ਉਹਨਾਂ ਦਾ ਵੀ ਮਨ ਜਿਸ ਜਗ੍ਹਾ ਤੇ ਬਹਿੰਦਾ ਹੈ ਉਸ ਜਗ੍ਹਾ ਦਾ ਪ੍ਰਭਾਵ ਕਬੂਲ ਲੈਂਦਾ ਹੈ। ਜਿਵੇਂ ਭਗਤ ਕਬੀਰ ਜੀ ਦਾ ਬਚਨ ਹੈ ਇਸ ਪਰਥਾਏ, ਕਬੀਰ ਮਨ ਪੰਖੀ ਭਇਓ, ਉੱਡ ਉੱਡ ਦਹ ਦਿਸ ਜਾਏ। ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਮਨ ਪੰਛੀ ਦੀ ਤਰ੍ਹਾਂ ਜਿਸ ਡਾਹਣੀ ਤੇ ਜਿਸ ਦਰਖਤ ਤੇ ਬਹਿੰਦਾ ਹੈ ਉਸ ਦਰਖਤ ਦੇ ਫਲ ਖਾਣ ਲੱਗ ਪੈਂਦਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਹਰ ਇੱਕ ਦੇ ਮਨ ਦੀ ਲਾਲਸਾ ਹੈ ਮੈਂ ਪਰਮਾਤਮਾ ਦਾ ਸਰੂਪ ਹੋਵਾਂ, ਮੈਨੂੰ ਵੀ ਕੋਈ ਕਵੇ ਰੱਬ ਵਰਗਾ। ਹਾਲਾਂਕਿ ਇੱਕ ਅਵਸਥਾ ਹੈ ਜਦੋਂ ਅਸੀਂ ਆਪਣੇ ਮੁਖ ਚੋਂ ਕਹਿੰਦੇ ਇਹ ਤੇ ਨਿਰਾ ਰੱਬ ਦਾ ਰੂਪ ਹੀ ਹੈ। ਬੱਚੇ ਪ੍ਰਤੀ ਇਹ ਸ਼ਬਦ ਜ਼ਿਆਦਾਤਰ ਸੁਣਨ ਨੂੰ ਮਿਲਦਾ ਹੈ, ਕਿਉਂਕਿ ਉਹਦੇ ਅੰਦਰ ਕਿਸੇ ਵੀ ਵਿਸ਼ੇ ਵਿਕਾਰ ਦਾ ਹਾਲੇ ਕੋਈ ਪ੍ਰਭਾਵ ਨਹੀਂ ਹੈ। ਜਿੰਨਾ ਚਿਰ ਇਨਸਾਨ ਕੋਲ ਆਪਣੀ ਸੋਝੀ, ਆਪਣੀ ਮੱਤ, ਸਿਆਣਪ ਨਹੀਂ ਆਉਂਦੀ, ਓਨਾ ਚਿਰ ਇਹਦੀ ਜ਼ਿੰਦਗੀ ਦੁੱਖ ਸੁੱਖ ਤੋਂ ਨਿਰਲੇਪ ਰਹਿੰਦੀ। ਉਸਤਤ ਨਿੰਦਿਆ ਦਾ ਕੋਈ ਪ੍ਰਭਾਵ ਨਹੀਂ, ਖੁਸ਼ੀ ਗਮੀ ਦਾ ਕੋਈ ਪ੍ਰਭਾਵ ਨਹੀਂ। ਤੇ ਇਹ ਤਜਰਬਾ ਆਪ ਸਾਰਿਆਂ ਨੂੰ ਹੈ ਕਿ ਬੱਚਾ ਇਹਨਾਂ ਚੀਜ਼ਾਂ ਦਾ ਅਸਰ ਨਹੀਂ ਕਬੂਲਦਾ, ਕਿਉਂਕਿ ਉਹ ਕੋਰਾ ਹੁੰਦਾ ਹੈ। ਜਿਉਂ-ਜਿਉਂ ਸਿਆਣਪ ਵੱਧਦੀ ਹੈ ਇਨਸਾਨ ਦੇ ਅੰਦਰ, ਤਿਉਂ-ਤਿਉਂ ਅਸਲ ਦੇ ਵਿੱਚ ਇਹ ਚੀਜ਼ਾਂ ਅੰਦਰ ਪ੍ਰਵੇਸ਼ ਕਰਨੀਆਂ ਸ਼ੁਰੂ ਹੋ ਜਾਂਦੀਆਂ ਨੇ। ਆ ਤੇਰਾ ਹੈ, ਆ ਮੇਰਾ ਹੈ, ਆ ਦੁੱਖ ਹੈ, ਆ ਸੁੱਖ ਹੈ, ਆ ਖੁਸ਼ੀ ਹੈ, ਆ ਗਮੀ ਹੈ। ਇਹਨੂੰ ਉਸਤਤ ਕਹਿੰਦੇ ਆ, ਇਹਨੂੰ ਨਿੰਦਿਆ ਕਹਿੰਦੇ ਆ। ਤੇ ਮਾਲਕ ਜੀ ਕਹਿਣ ਲੱਗੇ, ਪਰਮਾਤਮਾ ਦਾ ਸਰੂਪ ਹੋਣਾ ਉਹਦੇ ਲਈ ਜਿਹੜਾ ਹੈ ਕੁਛ ਕੁ ਸ਼ਰਤਾਂ ਨੇ।
ਸਾਨੂੰ ਉਹ ਪੜਾਅ ਜਿਹੜੇ ਨੇ ਪਾਰ ਕਰਨੇ ਪੈਣਗੇ। ਤੇ ਜੇ ਇਹ ਕਹਿ ਲਓ ਕਿ ਗੁਣ ਸਾਡੇ ਅੰਦਰ ਹੈਗੇ ਨੇ ਤੇ ਆਪਾਂ ਰੱਬ ਦਾ ਰੂਪ, ਤੇ ਜੇ ਹਾਲੇ ਨਹੀਂ ਹੈਗੇ ਤੇ ਫਿਰ ਆਪਾਂ ਸਮਝੀਏ ਕਿ ਸਫ਼ਰ ਅਜੇ ਬੜਾ ਲੰਮਾ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਹੁਣ ਆਪਾਂ ਜਿਹੜਾ ਇਹ ਸਮਝਣਾ ਹੈ ਕਿ ਇਹਨਾਂ ਚੀਜ਼ਾਂ ਦਾ ਮਨੁੱਖੀ ਮਨ ਤੇ ਪ੍ਰਭਾਵ ਹੈ ਕਿ ਨਹੀਂ ਹੈ। ਤੇ ਜੇ ਹੈ ਤੇ ਫਿਰ ਹਾਲੇ ਅਸੀਂ ਰੱਬ ਗੁਰੂ ਤੱਕ ਪਹੁੰਚੇ ਨਹੀਂ, ਮਿਲਾਪ ਨਹੀਂ ਹੋਇਆ। ਤੇ ਜੇ ਨਹੀਂ ਹੈ ਇਹਨਾਂ ਚੀਜ਼ਾਂ ਦਾ ਪ੍ਰਭਾਵ, ਤੇ ਫਿਰ ਸਮਝ ਲੈਣਾ ਕਿ ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਮਾਲਕ ਜੀ ਕਹਿੰਦੇ, ਦੁੱਖ ਸੁੱਖ ਜਿਹ ਪਰਸੈ ਨਹੀਂ, ਦੁੱਖ ਤੇ ਸੁੱਖ ਜਿਹਨੂੰ ਟੱਚ ਵੀ ਨਹੀਂ ਕਰਦਾ। ਪਰਸੈ ਦਾ ਅਰਥ ਹੁੰਦਾ ਪ੍ਰਭਾਵ ਪਾਉਣਾ। ਜਿਸ ਮਨੁੱਖੀ ਮਨ ਤੇ ਦੁੱਖ ਸੁੱਖ ਦਾ ਪ੍ਰਭਾਵ ਹੀ ਕੋਈ ਨਹੀਂ ਹੈ, ਦੁੱਖ ਸੁੱਖ ਤੋਂ ਉੱਪਰ ਹੈ। ਤੇ ਆਪਾਂ ਨਾਲ ਨਾਲ ਕਹਿ ਲਓ ਆਪਣੇ ਮਨ ਨੂੰ ਵੀ ਪੁੱਛਣਾ, ਪਤਾ ਤੇ ਹੈ ਹੀ ਹੈ, ਹਾਮੀ ਤੇ ਅੰਦਰ ਤੋਂ ਭਰੀ ਜਾ ਰਹੀ ਹੈ, ਇਹ ਹਾਲੇ ਅਵਸਥਾ ਬਣੀ ਹੈ ਕਿ ਨਹੀਂ ਬਣੀ। ਜੇ ਤੇ ਦੁੱਖ ਸੁੱਖ ਦਾ ਪ੍ਰਭਾਵ ਹੈ, ਮਾਲਕ ਜੀ ਕਹਿੰਦੇ ਫਿਰ ਨਿਰਣਾ ਤੇਰੇ ਹੱਥ ਵਿੱਚ ਹੀ ਹੈ। ਦੁੱਖ ਸੁੱਖ ਜਿਹ, ਸੁੱਖ ਦੁੱਖ ਜਿਹ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਜਿਹਦੇ ਅੰਦਰ ਨਾ ਲੋਭ ਹੈ, ਨਾ ਮੋਹ ਹੈ, ਤੇ ਨਾ ਹੀ ਕਿਸੇ ਪ੍ਰਕਾਰ ਦਾ ਹੰਕਾਰ ਮਾਨ ਹੈ। ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਹੇ ਮੇਰੇ ਮਨ ਸੁਣ, ਉਹ ਰੱਬ ਦਾ ਰੂਪ ਹੈ ਜਿਸ ਦੇ ਅੰਦਰ ਇਹ ਕਹਿ ਲੋ ਕਿ ਬਖਸ਼ਿਸ਼ ਆ ਜਾਂਦੀ ਹੈ ਕਿ ਉਹ ਦੁੱਖ ਸੁੱਖ ਤੋਂ ਨਿਰਲੇਪ ਹੋ ਜਾਂਦਾ ਹੈ। ਅਸੀਂ ਸੁੱਖ ਦਾ ਪ੍ਰਭਾਵ ਵੀ ਕਬੂਲਦੇ ਹਾਂ ਜੀ, ਦੁੱਖ ਦਾ ਵੀ ਕਬੂਲਦੇ ਹਾਂ। ਲੋਭ ਵੀ ਆਉਂਦਾ ਹੈ, ਲਾਲਚ ਵੀ ਆਏਗਾ, ਮੋਹ ਵੀ ਅੰਦਰ ਪੈਦਾ ਹੁੰਦਾ ਹੈ, ਹੰਕਾਰ ਵੀ ਹੈ। ਤੇ ਸਤਿਗੁਰੂ ਜੀ ਕਹਿਣ ਲੱਗੇ ਫਿਰ ਹਾਲੇ ਹੋਰ ਰਸਤਾ ਤੈਅ ਕਰਨਾ ਪਏਗਾ ਰੱਬ ਦਾ ਰੂਪ ਹੋਣ ਵਾਸਤੇ, ਰੱਬ ਦੇ ਵਿੱਚ ਲਿਵਲੀਨ ਹੋਣ ਵਾਸਤੇ, ਕਿਉਂਕਿ ਇਹ ਪੜਾਅ ਨੇ, ਇਹ ਪੌੜੀਆਂ ਨੇ ਰੱਬ ਤੱਕ ਪਹੁੰਚਣ ਵਾਸਤੇ ਜਾਂ ਰੱਬ ਵਿੱਚ ਲੀਨ ਹੋਣ ਵਾਸਤੇ। ਸਤਿਗੁਰੂ ਜੀ ਕਹਿੰਦੇ ਮਨਾ ਮੇਰਿਆ, ਉਹ ਅਸਲ ਦੇ ਵਿੱਚ ਰੱਬ ਦਾ ਸਰੂਪ ਹੈ ਜਿਹਦੇ ਉੱਤੇ ਦੁੱਖ ਸੁੱਖ ਦਾ ਕੋਈ ਪ੍ਰਭਾਵ ਨਹੀਂ, ਲੋਭ ਦਾ ਕੋਈ ਪ੍ਰਭਾਵ ਨਹੀਂ, ਮੋਹ ਦਾ ਕੋਈ ਪ੍ਰਭਾਵ ਨਹੀਂ, ਹੰਕਾਰ ਜਿਹਦੇ ਅੰਦਰ ਨਹੀਂ ਹੁੰਦਾ।
ਉਸਤਤ ਨਿੰਦਿਆ ਨਾਹਿ ਜਿਹ ਕੰਚਨ ਲੋਹ ਸਮਾਨ। ਸਤਿਗੁਰੂ ਜੀ ਕਹਿੰਦੇ ਨਾ ਉਹਦੇ ਅੰਦਰ ਉਸਤਤ ਦਾ ਪ੍ਰਭਾਵ ਪੈਂਦਾ ਹੈ। ਕੋਈ ਵਡਿਆਈ ਸਾਡੀ ਕਰੇ, ਆਪਾਂ ਵੇਖੋ ਅੰਦਰ ਨਾ ਐ ਫੁੱਲ ਜਾਂਦਾ ਕਿ ਕਿਸੇ ਨੇ ਮੇਰੀ ਵਡਿਆਈ ਕੀਤੀ। ਤੇ ਦੂਜੇ ਪਾਸੇ ਅਸਲ ਦੇ ਵਿੱਚ ਜੇਕਰ ਕੋਈ ਨਿੰਦਿਆ ਵੀ ਕਰ ਦੇਵੇ ਤੇ ਫਿਰ ਆਪਾਂ ਕਹਿੰਦੇ ਕਿਉਂ ਕੀਤੀ। ਹਾਲਾਂਕਿ ਆਪਾਂ ਸਮਝੀਏ ਕਿ ਇਹਨਾਂ ਚੀਜ਼ਾਂ ਦਾ ਸਾਡੇ ਉੱਤੇ ਹਾਲੇ ਪ੍ਰਭਾਵ ਹੈਗਾ, ਅਸੀਂ ਨਿਰਲੇਪ ਨਹੀਂ ਹੋਏ। ਤੇ ਜਿਹੜੇ ਨਿਰਲੇਪ ਹੋ ਜਾਂਦੇ ਨੇ ਨਾ, ਉਹਨਾਂ ਦੀ ਇੱਕ ਅਵਸਥਾ ਬਣ ਆਉਂਦੀ ਹੈ ਜੀ। ਉਹ ਖੁਦ ਕਹਿੰਦੇ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ, ਨਿੰਦਾ ਹੋਏ ਤਾਂ ਬੈਕੁੰਠ ਜਾਈਐ। ਭਗਤ ਕਬੀਰ ਜੀ ਕਹਿਣ ਲੱਗੇ ਮੈਂ ਤੇ ਸਮਝਦਾ ਮੇਰੀ ਕੋਈ ਲਾਹ ਪਾ ਕਰੇ, ਮੇਰੀ ਕੋਈ ਨਿੰਦਿਆ ਕਰੇ ਤੇ ਮੈਂ ਸਵਰਗਾਂ ਵਿੱਚ ਬੈਠਾ ਹੁੰਦਾ। ਭਾਵ ਇਹ ਹੈ ਕੋਈ ਤੇ ਹੈ ਜਿਹੜਾ ਮੇਰੇ ਪ੍ਰਤੀ ਜਿਹੜਾ ਇੰਨਾ ਸਮਾਂ ਕੱਢ ਰਿਹਾ। ਅੱਜ ਕੱਲ੍ਹ ਕੌਣ ਕਿਸੇ ਪ੍ਰਤੀ ਸਮਾਂ ਕੱਢਦਾ ਹੈ ਜੀ? ਤੇ ਚਲੋ ਜੇਕਰ ਕੋਈ ਨਿੰਦਿਆ ਪੱਖੋਂ ਹੀ ਸਾਡੇ ਲਈ ਸਮਾਂ ਕੱਢ ਰਿਹਾ ਹੈ, ਤੇ ਭਗਤ ਕਬੀਰ ਜੀ ਕਹਿਣ ਲੱਗੇ ਤੂੰ ਆਪਣੇ ਆਪ ਨੂੰ ਸਕੂਨ ਦੇ ਵਿੱਚ ਲੈ ਕੇ ਆ। ਕਿਉਂ? ਉਹ ਤੇਰੀ ਮੈਲ ਧੋ ਰਿਹਾ ਹੈ, ਜੋ ਕੁਛ ਤੇਰੇ ਅੰਦਰ ਹੈ ਨਾ ਉਹ ਧੋ ਰਿਹਾ। ਤੇ ਇਸ ਲਈ ਮੇਰੇ ਮਾਲਕ ਕਹਿੰਦੇ ਕਿ ਜਿਨ੍ਹਾਂ ਤੇ ਉਸਤਤ ਤੇ ਨਿੰਦਿਆ ਦਾ ਪ੍ਰਭਾਵ ਨਹੀਂ ਹੈਗਾ ਜੀ, ਤੇ ਨਾਲ ਹੀ ਕੰਚਨ ਲੋਹ ਸਮਾਨ। ਕੰਚਨ ਦਾ ਅਰਥ ਹੁੰਦਾ ਸੋਨਾ, ਕਿ ਜਿਨ੍ਹਾਂ ਦੇ ਅੰਦਰ ਜਿਹੜਾ ਨਾ ਸੋਨੇ ਤੇ ਮਿੱਟੀ ਪ੍ਰਤੀ ਕੋਈ ਪ੍ਰਭਾਵ ਨਹੀਂ, ਸੋਨੇ ਤੇ ਮਿੱਟੀ ਨੂੰ ਇੱਕ ਜੈਸਾ ਹੀ ਸਮਝਦੇ। ਹੁਣ ਸੋਨੇ ਦਾ ਪ੍ਰਭਾਵ ਸਾਡੇ ਤੇ ਹੈ ਜੀ, ਆਕਰਸ਼ਿਤ ਹੁੰਦੇ ਹਾਂ। ਤੇ ਮਿੱਟੀ ਪ੍ਰਤੀ ਕੀ ਭਾਵ ਹੈ ਸਾਡੇ ਅੰਦਰ ਉਹ ਵੀ ਆਪਾਂ ਸਮਝਦੇ ਹਾਂ। ਇਹਦਾ ਭਾਵ ਕਿ ਇਹ ਜਿਹੜਾ ਮਨ ਹੈ ਨਾ, ਇਸ ਪ੍ਰਭਾਵ ਅਧੀਨ ਹੈ ਸਾਡੇ, ਇਸ ਕਰਕੇ ਹੀ ਜੁੜਨਾ ਨਹੀਂ ਆ ਰਿਹਾ। ਇਸ ਕਰਕੇ ਮਨ ਜਿਹੜਾ ਹੈ ਅਵੇਸਲਾ ਹੋ ਜਾਂਦਾ, ਜੁੜਦਾ ਨਹੀਂ ਹੈ, ਬਹੁਤ ਕੁਛ ਅੰਦਰ ਆਉਂਦਾ ਹੈ। ਕਹੋ ਨਾਨਕ ਸੁਨ ਰੇ ਮਨ ਮੁਕਤ ਤਾਹੀ ਤੈ ਜਾਨ। ਉਹੀ ਮੁਕਤ ਸਮਝੋ ਮੋਹ ਤੋਂ, ਜਿਹੜਾ ਅਸਲ ਦੇ ਵਿੱਚ ਇਹਨਾਂ ਚੀਜ਼ਾਂ ਤੋਂ ਨਿਰਲੇਪ ਹੋ ਗਿਆ, ਜਿੱਥੇ ਪ੍ਰਭਾਵ ਹੀ ਕੋਈ ਨਹੀਂ। ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਇਹ ਗੱਲ ਸਿਖਾਈ ਹੈ ਜੀ ਆਪਣੇ ਜੀਵਨ ਰਾਹੀਂ ਕਿ ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾ। ਹਾਲਾਂਕਿ ਬੜਾ ਔਖਾ ਹੈ, ਮੈਂ ਸਮਝਾਂ, ਮੈਂ ਆਪਣੇ ਵਾਸਤੇ ਵੀ ਸਮਝਾਂ ਨਾ, ਬਹੁਤ ਔਖਾ ਹੈ ਇਸ ਰਾਹ ਤੇ ਚੱਲਣਾ। ਪਰ ਇੱਕ ਵਾਰਾਂ ਜੇਕਰ ਬੰਦਾ ਤੁਰ ਪਵੇ ਨਾ ਇਸ ਰਾਹ ਤੇ, ਇਸ ਰਾਹ ਵਰਗਾ ਹੋਰ ਕੋਈ ਰਾਹ ਹੈ ਹੀ ਨਹੀਂ।
ਤੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਕੋਈ ਵਡਿਆਈ ਕਰੇ, ਕੋਈ ਨਿੰਦਿਆ ਕਰੇ, ਤੈਨੂੰ ਮਾੜਾ ਬੋਲੇ, ਚੰਗਾ ਬੋਲੇ, ਇਸ ਚੀਜ਼ ਦਾ ਪ੍ਰਭਾਵ ਆਪਣੇ ਮਨ ਤੇ ਪੈਣ ਹੀ ਨਾ ਦੇ, ਇਹਨੂੰ ਅੱਗ ਵਿੱਚ ਸਾੜ ਦੇ। ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦੀ ਉਹ ਹੈ ਢਾਰ। ਹੁਣ ਜੇ ਅਰਪਣ ਕਰ ਦਿੱਤਾ ਹੈ ਸਭ ਕੁਛ, ਫਿਰ ਕੋਈ ਚੰਗਾ ਕਵੇ ਮਾੜਾ ਕਵੇ, ਤੇਰੇ ਤੇ ਅਸਰ ਪੈਣਾ ਹੀ ਨਹੀਂ ਚਾਹੀਦਾ। ਉਹਨੂੰ ਹੀ ਮੁਕਤ ਕਹਿੰਦੇ ਆ ਜਿੱਥੇ ਇਹਨਾਂ ਚੀਜ਼ਾਂ ਦਾ ਪ੍ਰਭਾਵ ਨਹੀਂ ਹੈਗਾ। ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ। ਖੁਸ਼ੀ ਗਮੀ ਦਾ, ਹਰਖ ਦਾ ਅਰਥ ਹੁੰਦਾ ਹੈ ਖੁਸ਼ੀ, ਸੋਗ ਦਾ ਅਰਥ ਹੁੰਦਾ ਹੈ ਗਮ। ਕਹਿੰਦੇ ਖੁਸ਼ੀ ਤੇ ਗਮੀ ਦਾ ਜਿਹਦੀ ਜ਼ਿੰਦਗੀ ਵਿੱਚ ਪ੍ਰਭਾਵ ਨਾ ਪਵੇ। ਬੈਰੀ ਮੀਤ ਸਮਾਨ, ਦੁਸ਼ਮਣ ਤੇ ਮਿੱਤਰ ਨੂੰ ਇੱਕ ਸਮਾਨ ਸਮਝੇ। ਹੁਣ ਇਹ ਵੀ ਬੜਾ ਔਖਾ ਹੈ ਜੀ। ਕਿਹੜਾ ਜਿਹੜਾ ਦੁਸ਼ਮਣ ਨੂੰ ਇਹ ਸਮਝੇ ਕਿ ਇਹ ਮੇਰਾ ਮਿੱਤਰ ਹੈ, ਇਹ ਭਾਵਨਾ ਹੀ ਨਹੀਂ ਆਉਣੀ ਚਾਹੀਦੀ। ਜਿੰਨਾ ਚਿਰ ਇਹ ਚੀਜ਼ ਹੋਏਗੀ ਨਾ, ਆਹ ਮੇਰਾ ਮਿੱਤਰ ਹੈ, ਦੁਸ਼ਮਣ ਜ਼ਰੂਰ ਬਣੇਗਾ, ਤੇ ਆਹ ਮੇਰਾ ਦੁਸ਼ਮਣ ਹੈ, ਮਿੱਤਰ ਜ਼ਰੂਰ ਬਣੇਗਾ। ਪਰ ਜੇ ਆਪਾਂ ਇਸ ਚੀਜ਼ ਨੂੰ ਰੱਖੀਏ ਨਾ, ਜਾਂ ਇਹੋ ਹੀ ਕਹਿ ਦਈਏ ਸਾਰੇ ਹੀ ਮੇਰੇ ਮਿੱਤਰ ਨੇ, ਸਾਰੇ, ਜਿਵੇਂ ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਿਆਈ। ਮੇਰੀ ਸਾਰਿਆਂ ਨਾਲ ਬਣਦੀ ਹੈ, ਕੋਈ ਮੇਰਾ ਮਿੱਤਰ ਕੋਈ ਮੇਰਾ ਵੈਰੀ ਨਹੀਂ, ਸਭ ਇੱਕੋ ਜਿਹੇ ਨੇ, ਸਾਰਿਆਂ ਨੂੰ ਮੈਂ ਪਿਆਰ ਕਰਦਾ। ਇਸ ਲਈ ਜਿਹੜਾ ਹੈ ਵੈਰੀ ਭਾਵ ਦੁਸ਼ਮਣ, ਮੀਤ ਦਾ ਅਰਥ ਹੈ ਮਿੱਤਰ, ਮਿੱਤਰ ਤੇ ਦੁਸ਼ਮਣ ਨੂੰ ਇੱਕ ਸਮਾਨ ਸਮਝਣਾ।
ਕਹੋ ਨਾਨਕ ਸੁਨ ਰੇ ਮਨ, ਮੁਕਤ ਤਾਹੀ ਤੈ ਜਾਨ।
ਉਹਨੂੰ ਇਹਨਾਂ ਵਿਸ਼ੇ ਵਿਕਾਰਾਂ ਤੋਂ ਮੁਕਤ ਸਮਝੋ। ਉਹ ਜਿਉਂਦਿਆਂ ਜੀ ਬੰਧਨਾਂ ਤੋਂ ਖਲਾਸ ਹੋ ਗਿਆ, ਜਿਹਦੇ ਅੰਦਰ ਨਾ ਖੁਸ਼ੀ ਦਾ, ਨਾ ਗਮੀ ਦਾ, ਨਾ ਉਸਤਤ ਨਿੰਦਿਆ ਦਾ, ਨਾ ਸੋਨੇ ਜਾਂ ਮਿੱਟੀ ਦਾ, ਨਾ ਅਸਲ ਦੇ ਵਿੱਚ ਦੁਸ਼ਮਣ ਜਾਂ ਮਿੱਤਰ ਦਾ, ਕਿਸੇ ਵੀ ਚੀਜ਼ ਦਾ ਕੋਈ ਪ੍ਰਭਾਵ ਨਹੀਂ ਹੈ ਨਾ, ਉਹ ਰੱਬ ਦਾ ਰੂਪ ਹੈ। ਉਹ ਹੀ ਅਸਲ ਦੇ ਵਿੱਚ ਜਿਉਂਦਿਆਂ ਜੀ ਮੁਕਤ ਹੈ। ਸਤਿਗੁਰੂ ਕਿਰਪਾ ਕਰਨ, ਪਾਵਨ ਬਚਨ ਹਿਰਦਿਆਂ ਵਿੱਚ ਵਸਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।